ਆਪਣੇ ਕਿਸਾਨ ਭਰਾ ਲੌਂਗ ਸਮੇਂ ਦੀ ਬਾਸਮਤੀ ਲਾਉਂਦੇ ਆ, ਮੁੱਛਲ 1401 ਤੇ ਪੂਸਾ ਬਾਸਮਤੀ 1886। ਉਹਦੇ ਵਿੱਚ ਸ਼ੁਰੂਆਤੀ ਤੌਰ 'ਤੇ ਸਵਾਲ ਕਿਸਾਨਾਂ ਦਾ ਝੰਡੇ ਰੋਗ ਨੂੰ ਲੈ ਕੇ ਹੁੰਦਾ ਹੈਗਾ, ਤੇ ਅੱਜ ਝੰਡੇ ਰੋਗ ਪ੍ਰਤੀ ਗੱਲਬਾਤ ਕਰਨੀ ਹੈਗੀ ਆ ਤੇ ਕਿਹੜੀ ਦਵਾਈ ਸਭ ਤੋਂ ਬੈਸਟ ਹੈਗੀ ਆ ਤੇ ਕੀ ਕੁਝ ਆਪਾਂ ਕਰ ਸਕਦੇ ਹਾਂ। ਠੀਕ ਹੈ, ਮੈਂ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੀ ਕੀਤੇ ਆ ਵੀ ਬਾਸਮਤੀ ਦਾ ਝੰਡਾ ਰੋਗ, ਬਘਾਨਾ ਰੋਗ, ਫੁੱਟ ਰੋਟ ਕਹਿੰਦੇ ਜਿਹਨੂੰ ਆਪਾਂ, ਇਹਦਾ ਟਰਾਂਸਪਲਾਂਟਿੰਗ ਕਰਨ ਤੋਂ ਬਾਅਦ ਘੱਟ ਹੱਲ ਹੈ। ਠੀਕ ਹੈ, ਪਨੀਰੀ ਬੀਜਣ ਵੇਲੇ ਜ਼ਿਆਦਾ ਹੱਲ ਹੈ। ਜੇ ਪਨੀਰੀ ਬੀਜਦੇ ਆਪਾਂ, ਠੀਕ ਹੈ, ਚਾਹੇ 1401 ਹੈਗੀ ਆ, ਚਾਹੇ 1885 86 ਹੈਗੀ ਆ, ਠੀਕ ਹੈ, ਦਿੱਲੀ ਵਾਲਿਆਂ ਦੀ, ਇਹਨਾਂ ਦੋਨੇ ਕਿਸਮਾਂ ਦਾ ਜਦੋਂ ਆਪਾਂ ਪਨੀਰੀ ਬੀਜਦੇ ਹਾਂ, ਠੀਕ ਹੈ, ਚੰਗਾ ਜਿਹੜਾ ਸੀਡ ਟਰੀਟਮੈਂਟ ਕਰੋ, ਚਾਹੇ ਥੈਪਰੈਂਟ ਮਿਥਾਈਲ ਦੇ ਨਾਲ ਕਰ ਲਓ, ਚਾਹੇ ਬਵਿਸਟਨ ਦੇ ਨਾਲ ਕਰ ਲਓ, ਚਾਹੇ ਤੁਸੀਂ ਸਪਰਿੰਟ ਦੇ ਨਾਲ ਕਰ ਲਓ। 1 ਕਿਲੋ ਬੀਜ ਨੂੰ 2 ਤੋਂ 2.5 ਗ੍ਰਾਮ ਇਹ ਜਿਹੜਾ ਲੱਗਦਾ ਹੈਗਾ। ਠੀਕ ਹੈ, ਜਦੋਂ ਪਨੀਰੀ ਬੀਜਣੀ ਹੈ, ਠੀਕ ਹੈ, ਚੰਗਾ ਸੀਡ ਟਰੀਟਮੈਂਟ ਕਰਿਆ ਹੋਵੇ, ਇੱਕ ਦਿਨ ਜਾਂ ਮੌਸਮ ਦੇ ਹਿਸਾਬ ਦੇ ਨਾਲ ਇੱਕ ਦਿਨ ਜਾਂ ਇੱਕ ਦਿਨ ਤੋਂ ਵੱਧ ਬੀਜ ਨੂੰ ਭਿਉਣਾ, ਉਹਦੇ ਵਿੱਚ ਤੁਸੀਂ 12 ਤਰੇੜ ਵਰਤ ਲਓ, ਥੈਪਰੈਂਟ ਮਿਥਾਈਲ ਵਰਤ ਲਓ, ਚਾਹੇ ਬਵਿਸਟਨ ਵਰਤ ਲਓ, ਚਾਹੇ ਉਹਦੇ ਵਿੱਚ ਤੁਸੀਂ ਜਿਹੜਾ ਸਪਰਿੰਟ ਹੈਗਾ, ਠੀਕ ਹੈ, ਇਹਨਾਂ ਚਾਰੇ ਫੰਗੀਸਾਈਡਾਂ 'ਚੋਂ ਜਿਹੜਾ ਮਰਜ਼ੀ ਫੰਗੀਸਾਈਡ ਪਾ ਲਓ, ਕਿਲੋ ਬੀਜ ਨੂੰ 1 ਕਿਲੋ ਬੀਜ ਦੇ ਵਿੱਚ 2 ਤੋਂ 2.5 ਗ੍ਰਾਮ। ਠੀਕ ਹੈ, ਜਦੋਂ ਬੀਜ ਨੂੰ ਬਾਹਰੇ ਕੱਢਣਾ ਹੈਗਾ, ਸਟੈਪੋਸਾਈਕਲਿਨ ਦੀਆਂ ਪੁੜੀਆਂ ਦੇ ਨਾਲ ਆਪਾਂ ਸੋਧਣਾ ਹੈਗਾ। ਠੀਕ ਹੈ, ਸੋਧਿਆ ਸੀਗਾ, ਉਸ ਤੋਂ ਬਾਅਦ ਆਪਾਂ ਨੇ ਪਨੀਰੀ ਦਾ ਛਿੱਟਾ ਦੇਤਾ। ਠੀਕ ਹੈ, ਪਨੀਰੀ ਪੱਟਣ ਵੇਲੇ ਐਸੇ ਤਰ੍ਹਾਂ ਹੀ ਰੂਟ ਟਰੀਟਮੈਂਟ ਕਰ ਲਓ। ਜਦੋਂ ਪਨੀਰੀ ਪੱਟਣੀ ਹੈ ਤਾਂ ਉਹਦੇ ਵਿੱਚ ਛਿੱਟਾ ਦੇ ਦਿਓ ਦਵਾਈ ਦਾ, ਨਹੀਂ ਤੁਸੀਂ ਕਿਸੇ ਇਸ ਤਰ੍ਹਾਂ ਖਾਲ ਦੇ ਵਿੱਚ ਰੱਖ ਕੇ ਦੋਨੇ ਪਾਸੋਂ ਬੰਦ ਕਰਕੇ ਇਹਦੀਆਂ ਜੜ੍ਹਾਂ ਨੂੰ ਡੁਬੋ ਲਓ। ਡੁਬੋਣ ਤੋਂ ਬਾਅਦ ਟਰਾਂਸਪਲਾਂਟਿੰਗ ਇਹਦੀ ਚੰਗੇ ਤਰੀਕੇ ਦੇ ਨਾਲ ਕਰ ਦਿਓ। ਠੀਕ ਹੈ, ਤੀਸਰਾ, ਜਦੋਂ ਆਪਣੀ ਫਸਲ 15 ਦਿਨ ਦੀ, 10 ਦਿਨ ਦੀ, 20 ਦਿਨ ਦੀ, ਜਿੰਨੇ ਵੀ ਦਿਨ ਦੀ ਹੁੰਦੀ ਹੈਗੀ ਆ, ਠੀਕ ਹੈ, ਉੱਥੇ ਤੁਸੀਂ ਅੱਧਾ ਕਿਲੋ ਥੈਪਰਨ ਮਿਥਾਈਲ ਵੀ ਵਰਤ ਸਕਦੇ ਹੋ, ਅੱਧਾ ਕਿਲੋ 12 ਤਰੇੜ ਵੀ ਵਰਤ ਸਕਦੇ ਹੋ, ਅੱਧਾ ਕਿਲੋ ਕਾਰਬਨਡਾਇਜ਼ਮ ਵੀ ਵਰਤ ਸਕਦੇ ਹੋ, ਅੱਧਾ ਕਿਲੋ ਸਪਰਿੰਟ ਵੀ ਵਰਤ ਸਕਦੇ ਹੋ, ਜਾਂ ਵੈਸਟਰਨ ਵਰਤ ਸਕਦੇ ਹੋ ਕ੍ਰਿਸਟਲ ਕੰਪਨੀ ਦਾ। ਠੀਕ ਹੈ, ਜਦੋਂ ਬਈ ਆਪਾਂ ਪਨੀਰੀ ਦੇ ਉੱਪਰ ਜ਼ੋਰ ਨਹੀਂ ਲਾਉਂਦੇ, ਠੀਕ ਹੈ, ਫਿਰ ਆਪਾਂ ਜਦੋਂ ਟਰਾਂਸਪਲਾਂਟ ਹੋ ਜਾਂਦੇ ਆ, ਝੋਨਾ ਲੱਗ ਜਾਂਦਾ, ਫਿਰ ਆਪਾਂ ਉਦੋਂ ਕਹਿੰਦੇ ਹਾਂ ਬਾਈ ਆਪਾਂ ਕਿ ਹੁਣ ਦਵਾਈ ਪਾ ਲਈਏ। ਬਈ ਉਦੋਂ ਦਵਾਈ ਤਾਂ ਕੰਮ ਕਰੇ ਨਾ ਕਰੇ ਕੋਈ ਜ਼ਿੰਮੇਵਾਰੀ ਵੀ ਨਹੀਂ ਦਿੰਦਾ। ਠੀਕ ਹੈ, ਮਗਰੋਂ ਬਾਈ ਫਿਰ ਲਾਂਭੇ ਹੁੰਦੇ ਨੇ, ਫਿਰ ਆਪਾਂ ਕਹਿ ਦੇਣਾ ਬਾਈ ਮੈਂ ਤਾਂ ਫਲਾਨੇ ਦੀ ਦਵਾਈ ਪਾਈ ਸੀ, ਉਹ ਦਵਾਈ ਪਾਉਣ ਕਰਕੇ ਮੈਨੂੰ ਝੋਨਾ ਵਾਹੁਣਾ ਪੈ ਗਿਆ, ਮੇਰੇ ਨੁਕਸਾਨ ਹੋ ਗਿਆ। ਠੀਕ ਹੈ, ਸਭ ਤੋਂ ਪਹਿਲਾ ਹੱਲ ਸੀਡ ਟਰੀਟਮੈਂਟ, ਦੂਜਾ ਹੱਲ ਰੂਟ ਟਰੀਟਮੈਂਟ, ਤੀਸਰਾ ਹੱਲ ਦਵਾਈ ਪਾ ਕੇ। ਇਕੱਲੀ ਦਵਾਈ ਪਾ ਕੇ ਵੀ ਨਹੀਂ ਕੰਮ ਚੱਲਦਾ ਜੇ ਆਪਾਂ ਪਹਿਲਾਂ ਨਹੀਂ ਕੁਛ ਕੀਤਾ ਹੈਗਾ। ਜੇ ਤੁਹਾਡੇ ਕਿੱਲੇ ਦੇ ਵਿੱਚ 20, 30, 40, 50 ਬੂਟੇ ਨਿਕਲਦੇ ਆ, ਇੱਕ ਵਾਰੀ ਦਵਾਈ ਪਾ ਲਓ। ਐਵੇਂ ਵਾਰੀ ਵਾਰੀ ਆਈ ਰੇਹ ਦੇ ਵਿੱਚ ਦਵਾਈ ਪਾਉਣ ਦੇ ਨਾਲ ਵੀ ਹੱਲ ਇਹਦਾ ਨਹੀਂ ਹੁੰਦਾ। ਆਪਣੇ ਕੋਲ ਸਟਾਰ ਐਗਰੀ ਦਾ 17 ਆਪਣਾ ਮੁੱਛਲ 401 ਬੀਜ ਹੈਗਾ, ਰੂਟ ਟਰੀਟਮੈਂਟ ਵਧੀਆ ਹੋ ਗਿਆ ਸੀਗਾ ਤੇ ਸੀਡ ਟਰੀਟਮੈਂਟ ਵਧੀਆ ਹੋ ਗਿਆ ਸੀ। ਅੱਜ 15 ਕੁ ਦਿਨ ਦੀ ਹੈਗੀ, ਇੱਕ ਵਾਰੀ ਆਪਾਂ ਨੇ ਇਹਦੇ ਵਿੱਚ ਥੈਪਰੋਨ ਮਿਥਾਈਲ ਵਰਤ ਲਿਆ ਤੇ ਪੰਜ ਚਾਰ ਕੁ ਪੇਡੇ ਆ ਕਿੱਲੇ ਦੇ ਵਿੱਚ, ਵੱਧ ਤੋਂ ਵੱਧ 10 ਪੇਡੇ ਹੋਣਗੇ। ਜੇ ਹੋਰ ਵੀ ਨਿਕਲ ਆਉਂਦੇ, ਆਪਾਂ ਘਬਰਾਉਂਦੇ ਨਹੀਂ ਹੈਗੇ ਵੀ ਇਹ ਨਹੀਂ ਵੀ ਆਇਆ ਰੇਹ ਦਾ ਝੋਲਾ ਦੇ ਵਿੱਚ ਝੰਡੇ ਰੋਗ ਵਾਲੀ ਰਲਾ ਲਈ, ਆਏ ਰੇਹ ਦੇ ਝੋਲੇ ਦੇ ਵਿੱਚ ਝੰਡੇ ਰੋਗ ਵਾਲੀ ਰਲਾ ਲਈ। ਪਹਿਲੇ ਯੂਰੀਆ ਇਕੱਲੀ ਪਾਈ ਆ, ਦੂਸਰੀ ਦੇ ਵਿੱਚ ਆਪਾਂ ਨੇ 39.5 ਜਾਰਾ ਦੀ ਜਿੰਕ ਵਰਤੀ ਹੈ ਤੇ ਹੁਣ ਇਹਦੇ ਵਿੱਚ ਥੈਪਰੋਨ ਮਿਥਾਈਲ ਵਰਤ ਲਿਆ। ਤੇ ਆਏ ਸਾਲ ਹੀ ਬਈ ਤਿੰਨ, ਤੀਜਾ, ਚੌਥਾ ਸਾਲ ਆਪਾਂ ਨੂੰ ਬਾਸਮਤੀ ਲਾਉਂਦਿਆਂ ਨੂੰ। ਰੇਟ ਘਟਣਾ ਵਧਣਾ ਆਪਣੀ ਕਿਸਮਤ ਹੈ, ਹਨਾ। ਮੌਸਮ ਚੰਗਾ ਮਾੜਾ ਹੋਣ ਦੇ ਨਾਲ ਝਾੜ ਘੱਟ ਵੱਧ ਜੇ, ਉਹ ਗੱਲ ਵੱਖਰੀ ਹੈ, ਪਰ ਆਪਣਾ ਕੰਮ ਦੇਖੋ ਹੁੰਦਾ ਹੈਗਾ, ਹਨਾ, ਮਿਹਨਤ ਕਰਨਾ। ਤੇ ਐਵੇਂ ਬਾਹਲੀਆਂ ਅਨਸਿਫਾਰਸ਼ ਚੀਜ਼ਾਂ ਨਾ ਵਰਤੋ। ਕੋਈ ਕਹਿੰਦਾ ਡੀਜ਼ਲ ਪਾ ਲੈ, ਕੋਈ ਕਹਿੰਦਾ ਫਟਕੜੀ ਪਾ ਲੈ, ਕੋਈ ਕਹਿੰਦਾ ਕੁਛ ਪਾ ਲੈ। ਇਹਦੇ ਵਿੱਚ ਜਿਹੜੀਆਂ ਦੇਖੋ ਚੀਜ਼ਾਂ ਸਿਫਾਰਸ਼ ਨੇ, ਜਿਹੜੇ ਫੰਗੀਸਾਈਡ ਵਗੈਰਾ ਜੋ ਵੀ ਚਾਹੇ ਕੋਈ ਬਾਇਓ ਦੇ ਵਿੱਚ ਹੈਗਾ, ਚਾਹੇ ਕੋਈ ਫੰਗੀਸਾਈਡ ਹੈਗਾ, ਤੁਸੀਂ ਉਹਨੂੰ ਵਰਤੋ, ਬੇਝਿਜਕ ਹੋ ਕੇ ਵਰਤੋ। ਨਤੀਜਾ ਦੇਖੋ, ਰਿਜ਼ਲਟ ਦੇਖੋ, ਫਿਰ ਹੀ ਅੱਗੇ ਸਟੈਪ ਚੱਕਿਓ। ਜੇ ਅੱਜ ਦਵਾਈ ਪਾ ਲਈ, 2 ਦਿਨਾਂ ਨੂੰ, 3 ਦਿਨਾਂ ਤੁਸੀਂ ਕਹੋ ਮੇਰੇ ਝੰਡਾ ਰੋਗ ਨਿਕਲਿਆ, ਕੋਈ ਵੀ ਦਵਾਈ ਵਰਤ ਲਓ, ਇੱਕ ਵਾਰੀ ਤਾਂ ਇਹਨੇ ਛਾਲ ਮਾਰਨੀ ਮਾਰਨੀ ਹੈ। ਜੇ ਅੱਜ ਦਵਾਈ ਪਾ ਲਈ, 5-10 ਬੂਟੇ ਨਿਕਲ ਵੀ ਸਕਦੇ, ਕੋਈ ਵੱਡੀ ਗੱਲ ਨਹੀਂ ਹੈਗੀ, ਘਬਰਾਉਣਾ ਨਹੀਂ ਚਾਹੀਦਾ। ਵਿੱਚ ਕਹਿ ਦਿੰਦੇ ਬਾਈ ਇਹਦਾ ਠੰਡੇ ਮੌਸਮ 'ਚ ਘਟਦਾ, ਗਰਮੀ 'ਚ ਵੱਧਦਾ, ਇਹਦਾ ਇਸ ਤਰ੍ਹਾਂ ਦਾ ਕੋਈ ਇਹਦੇ ਨਾਲ ਮੇਲ ਨਹੀਂ ਹੈਗਾ। ਠੰਡੇ ਗਰਮ ਨਾਲ ਇਹਨੂੰ ਕੁਛ ਨਹੀਂ ਹੁੰਦਾ। ਇਹਨੇ ਤਾਂ ਆਪਦਾ, ਜੇ ਆਪਾਂ ਪਹਿਲਾਂ ਰੂਟ ਟਰੀਟਮੈਂਟ, ਸੀਡ ਟਰੀਟਮੈਂਟ ਵਧੀਆ ਕੀਤਾ ਤਾਂ ਇਹਦਾ ਹੱਲ ਹੈਗਾ, ਬਾਅਦ ਦੇ ਵਿੱਚ ਤਾਂ ਫਿਰ ਖਰਚਾ ਹੀ ਕਰਨਾ। ਧੰਨਵਾਦ।